ਹਾਂਜੀ, ਸਭ ਤੋਂ ਪਹਿਲਾਂ ਤਾਂ Satish Shopping Centre ਮੇਨ ਬਾਜ਼ਾਰ ਅਹਿਮਦਗੜ੍ਹ ਵਾਲਿਆਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਦੀ ਧਮਾਕਾ ਆਫਰ ਦੇ ਵਿੱਚ, ਅੱਜ ਦੀ ਫੈਸਟੀਵਲ ਆਫਰ ਦੇ ਵਿੱਚ ਭਰਾਵਾਂ ਦਾ ਫਿਰ ਤੋਂ ਸਵਾਗਤ ਹੈ ਜੀ। ਅੱਜ ਆਪਾਂ ਆਪਣੇ ਭਰਾਵਾਂ ਲਈ ਲੈ ਕੇ ਆਏ ਜੀ ਕੋਟ ਪੈਂਟ, ਤੁਸੀਂ ਮੇਰੇ ਪਾਏ ਵੀ ਦੇਖ ਸਕਦੇ ਹੋ। ਕੋਟ ਪੈਂਟ ਲੈ ਕੇ ਆਏ ਜੀ, ਬਹੁਤ ਹੀ ਸ਼ਾਨਦਾਰ, ਬੜੇ ਹੀ ਯੂਨੀਕ ਕਲਰ ਨੇ ਜੀ, ਬੜੇ ਹੀ ਡਿਜ਼ਾਈਨਰ ਕੋਟ ਪੈਂਟ ਨੇ। ਵੀਰੇ, ਇੱਕ ਵਾਰ ਦਿਖਾ ਦਿਓ ਜਿਹੜੇ ਕਾਊਂਟਰ ਤੇ ਲੱਗੇ ਹੋਏ ਨੇ, ਪਹਿਲਾਂ ਕੋਟ ਪੈਂਟ ਇਹ ਦਿਖਾ ਦਿਓ ਜੀ। ਆਪਣੇ ਕੋਲੇ ਸਾਰੇ ਇਹਦੇ ਵਿੱਚ ਕਲਰ ਅਵੇਲੇਬਲ ਨੇ ਜੀ, ਆਪਣੇ ਕੋਲ ਸਾਰੇ ਸਾਈਜ਼ ਅਵੇਲੇਬਲ ਨੇ। ਜਿਹੜੇ ਡਿਸਪਲੇ ਕੀਤੇ ਨੇ ਵੀਰੇ, ਉਹ ਵੀ ਦਿਖਾ ਦਿਓ ਇੱਕ ਵਾਰੀ। ਆਪਣੇ ਕੋਲੇ ਸਾਰੇ ਕਲਰ ਅਵੇਲੇਬਲ ਨੇ, ਸਾਰੇ ਸਾਈਜ਼ ਅਵੇਲੇਬਲ ਨੇ, ਡਿਜ਼ਾਈਨਰ ਵੀ ਨੇ, ਚੈੱਕ ਵੀ ਨੇ ਜੀ, ਲਾਈਨਿੰਗ ਵਾਲੇ ਵੀ ਨੇ। ਤੇ ਜਿਹੜਾ ਇਹਦਾ ਪ੍ਰਾਈਸ ਰਹਿਣ ਵਾਲਾ ਜੀ, ਬੜਾ ਹੈਰਾਨ ਕਰ ਦੇਣ ਵਾਲਾ ਪ੍ਰਾਈਸ ਆ। ਪ੍ਰਾਈਸ ਦੇ ਉੱਪਰ ਆਪਾਂ ਤੁਹਾਨੂੰ ਜਾਣੂ ਕਰਵਾਉਣਾ ਜੀ, ਪ੍ਰਾਈਸ ਵੀ ਤੁਹਾਨੂੰ ਦੱਸਦੇ ਆ, ਪਰ ਪਹਿਲਾਂ ਇਹਦੀ ਫੈਬਰੀਕੇਸ਼ਨ ਬਾਰੇ ਤੇ ਇਹਦੀ ਕੁਆਲਿਟੀ ਬਾਰੇ ਆਪਾਂ ਗੱਲ ਕਰ ਲਈਏ। ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਦੇਣਗੇ ਵਿਸਥਾਰ ਦੇ ਵਿੱਚ ਸਾਡੇ ਵੱਡੇ ਵੀਰ ਜੇਕੇ ਸੋਢੀ ਸਾਹਿਬ।
ਹਾਂਜੀ ਵੀਰੇ, ਨੇੜੇ ਹੋ ਕੇ ਦਿਖਾ ਦਿਓ, ਆਪਾਂ ਵੀਰਾਂ ਨੂੰ ਕੁਆਲਿਟੀ ਦਿਖਾ ਦਈਏ ਤੇ ਇਹਦਾ ਕਲਰ ਦਿਖਾ ਦਈਏ। ਦੇਖੋ, royal blue colour three piece ਦਾ ਕੋਟ ਪੈਂਟ ਆ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨਰ। ਇੱਕ ਸਿਲਵਰ ਗ੍ਰੇ ਦੇ ਵਿੱਚ ਡਿਜ਼ਾਈਨਰ ਕੋਟ ਪੈਂਟ ਆ ਆਪਣੇ ਕੋਲੇ ਤੇ ਇੱਕ ਆਪਣੇ ਕੋਲ ਦੋ ਪੀਸ ਕੋਟ ਪੈਂਟ ਆ ਬਲੈਕ ਲਾਈਨਿੰਗ ਵਾਲਾ। ਔਰ ਇਹਨਾਂ ਦੀਆਂ ਸਟ੍ਰੇਟ ਪੈਂਟਾਂ ਨੇ ਸਾਰੀਆਂ, ਜਿਨ੍ਹਾਂ ਦਾ ਅੱਜ ਕੱਲ ਰਿਵਾਜ ਆ, ਜਿਹੜੇ ਅੱਜ ਵੀਰੇ ਮੰਗਦੇ ਨੇ ਅੱਜ ਕੱਲ। ਬਹੁਤ ਹੀ ਸ਼ਾਨਦਾਰ ਕੋਟ ਪੈਂਟ ਨੇ, ਰਿਵਰਸੀਬਲ ਜੈਕਟਾਂ ਵਾਲੇ ਕੋਟ ਪੈਂਟ ਨੇ। ਦੇਖੋ, ਗ੍ਰੇ ਕਲਰ, ਫਿਰੋਜ਼ੀ ਕਲਰ, ਪਿਸਤਾ ਗ੍ਰੀਨ ਕਲਰ, ਇਹ ਵੀ ਰਿਵਰਸੀਬਲ ਜੈਕਟ ਆ ਜੀ, ਇਹ ਵੀ ਰਿਵਰਸੀਬਲ ਜੈਕਟ ਆ। ਜਿਹੜੀ ਮਰਜ਼ੀ ਸਾਈਡ ਤੁਸੀਂ ਯੂਜ਼ ਕਰ ਸਕਦੇ ਹੋ, ਚਾਹੇ ਪਲੇਨ ਪਾ ਲਓ, ਚਾਹੇ ਤੁਸੀਂ ਪ੍ਰਿੰਟਡ ਪਾ ਲਓ। ਇੱਕ ਆ ਲਾਈਨਿੰਗ ਦੇ ਵਿੱਚ ਆ three piece, royal blue colour, sky blue colour, ਬਹੁਤ ਜ਼ਿਆਦਾ ਸ਼ਾਨਦਾਰ office wear, party wear coat pant। ਤੇ ਇੱਕ ਆਹ ਕੋਟ ਪੈਂਟ ਹੈ ਜੀ, ਦੇਖੋ, ਗ੍ਰੇ ਕਲਰ, ਰਸਟ, ਮੂੰਗੀਆ ਕਲਰ ਤੇ ਇੱਕ ਆਹ ਦੇਖੋ ਡਿਜ਼ਾਈਨਰ ਕੋਟ ਵੀ ਡਿਜ਼ਾਈਨਰ ਆ, ਇਹਦੀ ਜੈਕਟ ਵੀ ਡਿਜ਼ਾਈਨਰ ਆ। ਬਹੁਤ ਸ਼ਾਨਦਾਰ ਕੋਟ ਪੈਂਟ ਰਹਿਣ ਵਾਲੇ ਨੇ ਵੀਰੇ, ਬਹੁਤ ਸ਼ਾਨਦਾਰ। ਦੇਖੋ, ਬੈਨ ਕਾਲਰ ਕੋਟ ਪੈਂਟ ਲੇਲਨ ਦੇ ਵਿੱਚ, ਬੈਨ ਕਾਲਰ ਕੋਟ ਪੈਂਟ ਲੇਲਨ ਦੇ ਵਿੱਚ। ਐਦਾਂ ਦੇ ਕੋਟ ਪੈਂਟ ਤੁਹਾਨੂੰ ਆਫਰ ਦੇ ਵਿੱਚ ਕਿਤੇ ਵੀ ਨਹੀਂ ਮਿਲਣੇ। ਸਾਰੇ ਪੰਜਾਬ ਦੀ ਜ਼ਿੰਮੇਵਾਰੀ ਆ, ਸਾਰੇ ਪੰਜਾਬ ਦੀ ਗਾਰੰਟੀ ਆ ਸਾਡੀ, ਰੇਟਾਂ ਦੀ ਵੀ ਔਰ ਕੁਆਲਿਟੀ ਦੀ ਵੀ। ਦੇਖੋ ਕਿੱਡੇ ਸ਼ਾਨਦਾਰ ਕੋਟ ਪੈਂਟ ਨੇ। ਤੇ ਵੀਰੇ, ਹੁਣ ਆਪਾਂ ਆਪਣੇ ਵੀਰਿਆਂ ਨੂੰ ਪ੍ਰਾਈਸ ਦੱਸ ਦਈਏ।
ਹਾਂਜੀ ਵੀਰੇ, ਆਫਰ ਪ੍ਰਾਈਸ ਆਪਾਂ ਜ਼ਰੂਰ ਦੱਸਾਂਗੇ, ਪਰ ਆਫਰ ਪ੍ਰਾਈਸ ਤੋਂ ਪਹਿਲਾਂ ਜਿਹੜੇ ਇਹਦੇ ਐਕਚੁਅਲ ਪ੍ਰਾਈਸ ਨੇ ਵੀਰੇ, ਉਹਨਾਂ ਤੋਂ ਵੀ ਇੱਕ ਵਾਰੀ ਭਰਾਵਾਂ ਨੂੰ ਜਾਣੂ ਕਰਵਾ ਦਿਓ, ਉਹਨਾਂ ਬਾਰੇ ਵੀ ਦੱਸ ਦਿਓ ਇੱਕ ਵਾਰੀ।
ਬਿਲਕੁਲ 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 ਜਿਹੜਾ ਜਿਹੜੇ ਇਹ three piece, two piece designer party wear coat pant ਨੇ, ਐਕਚੁਅਲ ਪ੍ਰਾਈਸ ਤਾਂ ਇਹਨਾਂ ਦਾ ਹੈਗਾ ਜੀ ਜਿਵੇਂ ਪੈਂਤੀ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ, ਛੇ ਹਜ਼ਾਰ ਰੁਪਏ ਤੱਕ ਇੱਕ ਕੋਟ ਪੈਂਟ। ਤੇ ਹੁਣ ਆਪਾਂ ਵੀਰੇ ਨੂੰ ਆਫਰ ਪ੍ਰਾਈਸ ਦੱਸਦੇ ਹਾਂ, ਹੈਰਾਨ ਕਰਨ ਵਾਲਾ ਆਫਰ ਪ੍ਰਾਈਸ ਆਪਣਾ।
ਬਿਲਕੁਲ ਜੀ, ਬਹੁਤ ਜ਼ਿਆਦਾ ਹੈਰਾਨ ਕਰਨ ਵਾਲਾ ਆਫਰ ਪ੍ਰਾਈਸ ਆ। Satish Shopping Centre ਮੇਨ ਬਾਜ਼ਾਰ ਅਹਿਮਦਗੜ੍ਹ ਵਾਲੇ ਆਫਰ ਪ੍ਰਾਈਸ ਲੈ ਕੇ ਨੇ ਸਿਰਫ ਪੰਦਰਾਂ ਸੌ ਰੁਪਏ ਜੀ। ਹਾਂ, ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਇਹ ਕੋਟ ਪੈਂਟ ਲੈ ਕੇ ਆਇਆ।
ਹਾਂਜੀ, ਸਿਰਫ ਪੰਦਰਾਂ ਸੌ।
ਇੰਨੇ ਦੇ ਵਿੱਚ ਤਾਂ ਜੀ ਸਵਾਈ ਵੀ ਇਦੋਂ ਜ਼ਿਆਦਾ ਪੈਂਦੀ ਹੈ ਕੋਟ ਪੈਂਟ, ਤੁਹਾਨੂੰ ਪਤਾ ਹੀ ਹੈ। ਸੋ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਇਹ ਕੋਟ ਪੈਂਟ ਲੈ ਕੇ ਆਏ ਆ। ਦੀਵਾਲੀ ਤੱਕ ਆਪਣੀ ਆਫਰ ਰਹਿਣ ਵਾਲੀ ਹੈ, ਸੋ ਜਿੰਨਾ ਜ਼ਿਆਦਾ ਹੋ ਸਕੇ, ਜਿੰਨਾ ਜਲਦੀ ਹੋ ਸਕੇ ਇਸ ਆਫਰ ਦਾ ਲਾਭ ਉਠਾਓ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਹੋਰ ਵੀ ਭਰਾਵਾਂ ਦਾ ਫਾਇਦਾ ਹੋ ਸਕੇ।
ਇੱਕ ਗੱਲ ਹੋਰ ਦੱਸਦੇ ਮੇਰੇ ਵੀਰਾਂ ਨੂੰ ਵੀ ਕੋਟ ਪੈਂਟ ਦੇ ਵਿੱਚ ਆਪਣੇ ਕੋਲ ਲਿਮਟਿਡ ਸਟਾਕ ਆ।
ਬਿਲਕੁਲ ਜੀ, ਸਟਾਕ ਆਪਣੇ ਕੋਲ ਲਿਮਟਿਡ ਹੈ ਜੀ, ਸਟਾਕ ਆਪਣੇ ਕੋਲ ਲਿਮਟਿਡ ਹੈ ਜੀ।
ਵੀਰੇ, ਬਿਲਕੁਲ ਲਿਮਟਿਡ ਆ, ਲਿਮਟਿਡ ਸਟਾਕ ਆ।
ਦੀਵਾਲੀ ਤੱਕ ਆਪਣੇ ਕੋਲ ਆਫਰ ਰਹਿਣ ਵਾਲੀ ਆ।
ਹਾਂਜੀ,
ਕਲਰ ਤੁਸੀਂ ਦੇਖ ਚੁੱਕੇ ਹੋ, ਡਿਜ਼ਾਈਨ ਤੁਸੀਂ ਦੇਖ ਚੁੱਕੇ ਹੋ, ਸਾਰਾ ਕੁਝ ਤੁਹਾਨੂੰ ਜਾਣੂ ਕਰਵਾਤਾ ਜੀ, ਫੈਬਰੀਕੇਸ਼ਨ, ਕੁਆਲਿਟੀ ਸਭ ਕੁਝ ਜੇਕੇ ਵੀਰ ਨੇ ਤੁਹਾਨੂੰ ਦੱਸ ਦਿੱਤਾ। ਬਸ ਹੁਣ ਤੁਹਾਡੀਆਂ ਆਉਣ ਦੀਆਂ ਉਡੀਕਾਂ ਲੱਗੀਆਂ ਜੀ ਸਾਨੂੰ। ਤੁਹਾਡੇ ਉੱਪਰ ਦਿੱਤੇ ਨੰਬਰ ਤੇ ਸਾਨੂੰ ਸੰਪਰਕ ਵੀ ਕਰ ਸਕਦੇ ਹੋ। ਬਾਕੀ ਤੁਹਾਡੀਆਂ ਉਡੀਕਾਂ ਸਾਨੂੰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਰਹਿਣਗੀਆਂ। ਸਾਡੀ ਇੰਨੀ ਕੁ ਬੇਨਤੀ ਅੱਜ ਪ੍ਰਵਾਨ ਕਰਿਓ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।